ਕੀ ਸੱਟ ਲੱਗੀ ਤੁਹਾਡੇ?
ਉਹਨਾਂ ਦੇ ਸਾਰੇ ਜ਼ਖਮ ਜੀ, ਫੋਨ ਮਾਰ ਪਾੜ ਕੇ ਕੱਢ ਕੇ ਦੁਕਾਨ ਵੀ ਬੋਸ ਕੇ ਉਹ ਘਰੇ ਹੀ ਸੀ, ਉਹ ਪੜੀ ਆਊਗਾ ਜੀ ਚੱਕਰ ਉਹ ਮਾਰ ਰਹੇ ਨੇ ਜੀ, ਫੋਨ ਤੇ
ਉਹ ਕਿੱਥੇ ਬੱਚਾ? ਉਹ ਬੱਚੇ ਨੂੰ
ਕੀ ਨਾਮ ਹੈ ਜੀ?
ਹਾਂਜੀ, ਮੇਰਾ ਸਰ ਗੁਰਦੇਵ ਸਿੰਘ ਨਾਮ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਹਾਂਜੀ, ਮੈਂ ਗੁਰੂ ਨਾਨਕ ਨਗਰ 'ਚ ਰਹਿੰਦਾ ਜੀ, ਕਮੇਟੀ ਚੌਂਕ 'ਚ ਹੀ। ਮੈਂ ਦੁਕਾਨਦਾਰ, ਦੁਕਾਨ 'ਤੇ ਬੈਠਾ ਸੀਗਾ ਜੀ ਆਪਣੀ 'ਤੇ ਵਾਈਫ ਨਾਲ, ਬੱਚਿਆਂ ਨਾਲ ਹੀ।
ਕੀ ਨਾਮ ਹੈ ਜੀ ਦੁਕਾਨ ਦਾ?
ਆਪਣਾ ਹੈਗੀ ਮੁਸਕਾਨ ਸੈਲੂਨ ਜੀ। ਹਾਂ ਜੀ, ਮੂਹਰੇ ਕੋਸਟਮੈਟਿਕ ਦਾ ਜੀ, ਪਿੱਛੇ ਪਾਰਲਰ ਆ ਜੀ। ਮੈਂ ਉੱਥੇ ਬੈਠਾ ਸੀਗਾ ਜੀ, ਬੱਚੇ ਨੂੰ ਗੋਦ 'ਚ ਲਈ। ਇੱਕਦਮ ਪਹਿਲਾਂ ਇਹ ਦੁਕਾਨਾਂ ਦੇਖ ਦੂਖ ਕੇ ਮੁੰਡੇ ਵੀ ਆਏ, ਇਹ ਵੀਹ ਪੱਚੀ ਜਣੇ ਆਏ ਜੀ, ਦੁਕਾਨ 'ਚ ਵੜ ਕੇ ਕਿਰਪਾਨਾਂ ਕਿਰਪੂਨਾਂ ਲੈ ਕੇ ਜੀ। ਨਾਲੇ ਮੇਰੇ ਬੱਚੇ ਦੇ ਮਾਰ ਗਏ ਜੀ, ਨਾਲੇ ਮੇਰੇ ਮਾਰ ਗਏ। ਮੈਂ ਭੱਜਣ ਲੱਗਿਆ, ਮੇਰੀ ਟੀ ਸ਼ਰਟ ਦੂਜੀ ਪਾੜਤੀ, ਸਾਰੇ ਕੱਪੜੇ ਪਾੜ ਕੇ ਜੀ, ਮੋਢਾ ਤੋੜਤਾ ਜੀ, ਨਾਲ ਮੇਰੀ ਲੱਤ 'ਤੇ ਮਾਰ ਗਏ ਜੀ।
ਠੀਕ ਹੈ, ਤਾਂ ਦੁਕਾਨ ਦਾ ਵੀ ਨੁਕਸਾਨ ਕੀਤਾ?
ਸੱਟ ਦੁਕਾਨ ਦਾ ਨੁਕਸਾਨ ਕੀਤਾ ਜੀ ਉਹਨਾਂ ਨੇ। ਕਾਊਂਟਰ ਡੇਗਤਾ ਸੀਗਾ ਜੀ, ਸਮਾਨ ਵੀ ਡੇਗਤਾ ਸੀਗਾ ਜੀ। ਮੇਰੇ
ਕੋਈ ਪਹਿਲਾਂ ਕੋਈ ਲੜਾਈ ਝਗੜਾ ਤੁਹਾਡਾ ਚੱਲਦਾ ਸੀ ਜੀ?
ਪਹਿਲਾਂ ਚੱਲਦਾ ਸੀ, ਪਰ ਮੇਰਾ ਨਹੀਂ ਸੀਗਾ ਸਰ। ਉਹਨੇ ਮੇਰੇ ਫਰੈਂਡਾਂ ਦਾ ਹੈਗਾ ਜੀ ਜ਼ਰੂਰ ਸਰਕਲ 'ਚ, ਪਰ ਮੈਂ ਉੱਥੇ ਹੈ ਨਹੀਂ ਸੀਗਾ ਜੀ। ਇਹਨਾਂ ਨੂੰ ਐ ਸੀ ਵੀ ਇਹ ਹੈਗਾ ਜੀ, ਤਾਂ ਕਰਕੇ ਇਹਨੇ ਦੂਜੀ ਵਾਰ ਹਮਲਾ ਕੀਤਾ ਮੇਰੇ 'ਤੇ ਜੀ। ਪਹਿਲਾਂ ਇੱਕ ਵਾਰ ਮੈਨੂੰ ਕਮੇਟੀ ਚੌਂਕ 'ਚ ਖੜ੍ਹੇ ਨੂੰ ਆ ਕੇ, ਚਿੱਟਾ ਪੀਤਾ ਹੋਇਆ ਸੀ ਇਹਨਾਂ ਨੇ, ਆ ਕੇ ਮੇਰੇ 'ਤੇ ਹਮਲਾ ਕੀਤਾ। ਮੈਂ ਭੱਜ ਗਿਆ, ਸੁਨਿਆਰ ਦੀ ਦੁਕਾਨ 'ਚ ਗਿਆ ਹਣੀ ਦੀ 'ਚ, ਉਹਨਾਂ ਦੇ ਕੈਮਰੇ 'ਚ ਵੀ ਹੋ ਗਈ। ਉਦੋਂ ਮੈਂ ਜਾਨ ਬਚਾਈ ਅਤੇ ਕੱਲ੍ਹ ਕੱਲ੍ਹ ਫੇਰ ਮੈਂ ਬੈਠਾ ਸੀ, ਅਚਾਨਕ ਹੀ ਫੇਰ ਆ ਕੇ ਮੈਨੇ ਹਮਲਾ ਕਰਤਾ ਜੀ। ਬੱਚਿਆਂ ਦੇ ਵੀ ਮੇਰੇ ਸੱਟ ਮਾਰ ਗਈ ਸਰ।
ਤੇ ਪਹਿਲਾਂ ਵੀ ਕੋਈ ਤੁਹਾਨੂੰ ਧਮਕੀ ਧਮਕੀ ਵਗੈਰਾ ਦਿੰਦਾ ਸੀ ਜੀ ਉਹ?
ਧਮਕੀ ਸਰ ਤੇਜੇ ਨੇ ਦਿੱਤੀ ਸੀ, ਕਹਿੰਦਾ ਕੋਈ ਗੱਲ ਨਹੀਂ, ਜਿੱਥੇ ਕਹਿੰਦਾ ਤੁਸੀਂ ਕਹਿੰਦਾ ਵੀ ਉਹ ਕਰੋਗੇ ਵੀ ਮਿਲੋਗੇ ਬਾਅਦ ਤੂੰ ਕਹਿੰਦਾ ਤੁਹਾਨੂੰ ਚੱਕਾਂਗੇ ਜੀ ਕਹਿੰਦਾ ਇਹ।
ਵਜ੍ਹਾ ਕਿਉਂ ਰਹੀ ਵੀ ਤੁਹਾਡੀ ਕੋਈ ਪੁਰਾਣੀ ਲੜਾਈ ਚੱਲਦੀ ਸੀ ਜਾਂ ਕੋਈ
ਇਹ ਬਾਹਰਲੇ ਪਿੰਡ ਵਾਲਿਆਂ ਨਾਲ, ਮੁੰਡਿਆਂ ਨਾਲ ਹੀ, ਸਾਡੀ ਲੜਾਈ ਨਹੀਂ ਗੀ।
ਤੁਹਾਡੇ ਫਰੈਂਡ ਸਰਕਲ 'ਚ ਸੀਗੇ ਮੁੰਡੇ?
ਸਾਡੇ ਫਰੈਂਡ ਸਰਕਲ 'ਚ ਬਸੰਤ ਨੂੰ ਬਸੰਤ ਮਨਾਉਣ ਆਏ ਹੋਏ ਸੀਗੇ ਪਿਛਲੇ ਤੋਂ ਪਿਛਲੇ ਸਾਲ ਹੀ, ਉਹਨਾਂ ਨਾਲ ਕੋਈ ਅੜੀ ਸੀਗੀ। ਇਹ ਪੰਜ ਸੱਤ ਜਣੇ ਖੜ੍ਹੇ ਸੀਗੇ, ਇਹ ਇਕੱਠੇ ਹੋ ਕੇ ਆ ਗਏ, ਚਲੋ ਉਹਨਾਂ ਨੇ ਕੁੱਟਿਆ ਜੀ। ਇਹਦਾ ਡੈਡੀ ਹੈਗਾ ਤੇ ਜੇਲ੍ਹ 'ਚ ਹੀ। ਇਹ ਹੁਣ ਆ ਗਏ ਜੀ, ਇਹਦੀ ਕੁੜੀ ਸਰਪੰਚ ਹੈ ਜੀ, ਨਾਲੇ ਤਾਂ ਜੀ ਮੇਰੇ ਮੂੰਹ 'ਚ ਪਿਸਤੌਲ ਪਾਈ ਆ ਕੱਲ੍ਹ ਹੀ ਉਹਨੇ, ਨਾਲੇ ਮੇਰੀ ਘਰ ਵਾਲੀ ਦਾ ਗਲਾਮਾ ਫੜਿਆ ਜੀ। ਮੈਨੂੰ ਕਹਿੰਦਾ ਵੀ ਜੇ ਕਹਿੰਦਾ ਤੈਨੂੰ ਕੁਛ ਕਰਾਇਆ, ਕਹਿੰਦਾ ਤੇਰੇ ਜਵਾਕਾਂ ਨੂੰ ਲੈ ਕੇ ਜਾਊਂ ਚੱਕ ਕੇ। ਇੱਕ ਮਣੀ ਹੈਗਾ ਜੀ ਮੁੰਡਾ, ਗੀਤੇ ਦਾ ਮੁੰਡਾ ਜੀ। ਇਹ ਹੈਗੇ ਨੇ ਸੱਤ ਅੱਠ ਜਣੇ ਆ ਗਏ ਸੀਗੇ ਜੀ ਅੰਦਰ।
ਕੋਈ ਸੀਸੀਟੀਵੀ ਵਗੈਰਾ ਪੁਲਿਸ ਨੂੰ ਜਾਣਕਾਰੀ ਦਿੱਤੀ ਇਸ ਚੀਜ਼ ਦੀ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦਿੱਤੀ ਹੈ, ਸੀ ਸੀ ਟੀ ਵੀ ਹੈਗਾ ਜੀ, ਪਰ ਕਢਵਾਇਆ ਨਹੀਂ ਸਾਨੇ ਹਾਲੇ ਕੁਛ ਕੁਛ।
ਤੁਹਾਡੇ ਕਿੰਨੇ ਕੁ ਸੱਟਾਂ ਫੇਟਾਂ ਤੁਹਾਡੇ ਜ਼ਿਆਦਾ?
ਸੱਟਾਂ ਹੀ ਮੇਰੇ ਦੋਨੇ ਪੈਰਾਂ 'ਤੇ ਨੇ, ਮੋਢਿਆਂ 'ਤੇ ਨੇ, ਸਿਰ 'ਤੇ ਜੀ, ਆਹ ਲੱਤਾਂ 'ਤੇ ਨੇ, ਆਹ ਚੀਜ਼ 'ਤੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਬਸ ਇਸ ਇਨਸਾਫ ਮੰਗਦੇ ਜੀ, ਸਾਨੂੰ ਇਨਸਾਫ ਮਿਲ ਜੀ, ਉਹ ਸਾਡੇ ਨਾਲ ਇਨਸਾਫ ਹੋਵੇ ਜੀ।
ਹਾਂ, ਉਹ ਬੰਦੇ ਦੂਜੇ ਨੂੰ ਜਾਣਦੇ ਹੋ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਵਗੈਰਾ ਕਰਿਆ?
ਹਾਂਜੀ, ਸਾਰਿਆਂ ਨੂੰ ਜਾਣਦੇ ਸਰ ਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਇਹ ਗੱਗੂ ਆ ਗਈ, ਉਹ ਆ ਗਈ, ਗੱਗੂ ਆ ਗਈ, ਮਣੀ ਆ ਗਈ, ਤੇ ਇੱਕ ਫੱਗੂ ਵਾਲੇ ਦਾ ਮੁੰਡਾ ਹੈਗਾ ਜੀ, ਇੱਕ ਹੈਗਾ ਜੀ ਮਣੀ ਆਹ ਜੀ ਅਹ ਸੋਨੀ ਬਾਬਾ ਜੀ। ਇਹ ਹੈਗੇ ਤੀ ਦਸ ਪੰਦਰਾਂ ਜਣੇ, ਮੈਨੇ ਦੇਖੇ ਨਹੀਂ, ਬਸ ਜਿਹੜੇ ਜਿਹੜੇ ਦੇਖੇ ਨੇ ਹਮਲਾ ਕਰਦੇ ਜੀ ਉਹਨਾਂ ਨਾਲ ਤੇ ਬਾਕੀ ਅਣਪਛਾਤੇ ਸੀਗੇ ਜੀ। ਨਾਲ ਇਹਨਾਂ ਦੀ ਕੁੜੀ ਵੀ ਤੀ ਗੱਡੀ 'ਚ ਬੈਠੀ ਸੀਗੀ, ਜਾਲੀਆਂ ਮੇਰੀ ਵਾਈਫ ਨੇ ਦੇਖਿਆ ਜੀ, ਸਰੀ ਸਰਪੰਚ ਹੈ ਜੀ, ਉਹ ਜਾਲੀਆਂ 'ਚ ਪਿਛਲੀ ਗੱਡੀ 'ਚ ਬੈਠੀ ਸੀਗੀ ਜੀ।
ਕਿਹੜੇ ਪਿੰਡ ਦੇ ਸਰਪੰਚ ਹੈ ਜੀ?
ਉਹੀ ਮੈਨੂੰ ਲੱਗਦਾ ਇੱਥੇ ਹੀ ਲਵੇ ਨੇ ਆਪਣੇ ਹੀ, ਅਹ ਰਾਏ ਸਿੰਘ ਵਾਲੇ ਲਵੇ ਹੀ ਪਿੰਡ ਹੈਗਾ ਜੀ। ਹਾਂਜੀ ਹਾਂ।
ਬੱਚੇ ਦੇ ਥੱਪੜ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਮਨੀ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਭਵਾਨੀਗੜ੍ਹ ਦੀ ਲੋਕਲ ਜੀ।
ਕੀ ਗੱਲ ਹੋਈ ਹੈ ਜੀ?
ਮੇਰੇ ਜੀ ਮਤਲਬ ਕਿ ਮੈਂ ਅਸੀਂ ਦੁਕਾਨ 'ਤੇ ਬੈਠੇ ਸੀ ਜੀ, ਮੇਰੇ ਅੱਗੇ ਹਸਬੈਂਡ ਬੈਠੇ ਸੀਗੇ, ਮੈਂ ਬਾਹਰ ਪਿੱਛੇ ਬੈਠੀ ਸੀ। ਮੇਰਾ ਪਾਰਲਰ ਹੈ ਆਪਣਾ ਮੁਸਕਾਨ ਸੈਲੂਨ ਤੋਂ। ਉਹ ਜੀ ਮੇਰੇ ਹਸਬੈਂਡ ਜੀ ਜਦੋਂ ਇੱਕ ਲਗਤ ਅੰਦਰ ਵੜਨ ਲੱਗੇ ਜੀ, ਕਾਫੀ ਪੰਦਰਾਂ ਸੋਲਾਂ ਮੁੰਡੇ ਆਏ ਹੈ ਨਾ, ਉਹਨਾਂ ਨੇ ਹਮਲਾ ਕੀਤਾ ਜੀ। ਹਮਲਾ ਕੀਤਾ, ਮੇਰੇ ਮਤਲਬ ਕਿ ਹਸਬੈਂਡ ਨੂੰ ਗਲੇ ਤੋਂ ਪਕੜਿਆ, ਪਿੱਛੋਂ ਘੜੀਸ ਲਿਆ। ਫਿਰ ਉਹਨਾਂ ਨੇ ਥੋੜ੍ਹੇ ਥੋੜ੍ਹੇ 'ਤੇ ਕਾਫੀ ਕੁਛ ਮਾਰਿਆ। ਅੱਗੇ ਮੇਰੇ ਬੱਚੇ ਸੀ ਜੀ, ਇਹਨਾਂ ਦੇ ਹੱਥ 'ਚ ਮੇਰਾ ਬੱਚਾ ਸੀ ਜੀ, ਇਹ ਬੱਚੇ ਨੀਚੇ ਡਿੱਗ ਗਿਆ ਜੀ। ਮੈਂ ਇੱਕ ਲਗਤ ਉਹਨਾਂ ਨੂੰ ਚੱਕਣ ਲੱਗੀ ਅਤੇ ਮੇਰੇ ਗਲਾਵਾਂ ਪਕੜ ਕੇ ਮੈਨੂੰ ਪਿੱਛੇ ਤੱਕ ਧੱਕਾ ਮਾਰਿਆ ਜੀ। ਪਿੱਛੇ ਤੋਂ ਧੱਕੇ ਮਾਰ ਕੇ ਕਹਿੰਦੇ ਵੀ ਤੁਸੀਂ ਬਾਹਰ ਨਿਕਲੋ। ਮੈਂ ਬਾਹਰ ਨਹੀਂ ਨਿਕਲੀ ਜੀ, ਮੈਂ ਇਹਨਾਂ ਦੇ ਉਹ ਹੋ ਗਈ, ਅੱਗੇ ਹੋ ਗਈ, ਮੂਹਰੇ ਹੋ ਗਈ। ਅਤੇ ਮੇਰਾ ਬੜਾ ਬੇਟਾ ਸੀਗਾ, ਉਹਨਾਂ ਦੇ ਹੱਥ 'ਚ ਫੋਨ ਸੀਗਾ, ਉਹਨੂੰ ਕੁੱਟਣ ਲੱਗੇ, ਉਹਦੇ ਹੱਥ 'ਚੋਂ ਫੋਨ ਖੋਸਣ ਲੱਗੇ, ਉਹਦੇ ਸਾਰੇ ਟੂਹੀ ਟਾਹੀ ਸਾਰਾ ਕੁਛ ਛਿੱਲਤਾ ਜੀ। ਫਿਰ ਉਹ ਤੋਂ ਬਾਅਦ ਜੀ ਜਦੋਂ ਮੈਂ ਇਹਨਾਂ ਨੂੰ ਉਹ ਕਰਨ ਲੱਗੀ ਵੀ ਹਾਂ ਇਹਨੂੰ ਛੱਡੋ, ਅਤੇ ਕੁਛ ਮੁੰਡੇ ਆਏ ਪਿੱਛੋਂ ਆ ਕੇ, ਉਹਨਾਂ ਨੇ ਜੀ ਮਤਲਬ ਕਿ ਮੇਰੇ ਜੋ ਗੱਲੇ 'ਚ ਪੈਸੇ ਪੂਸੇ ਪਏ ਸੀਗੇ ਉਹ ਕੱਢ ਲਏ। ਅਤੇ ਹੁਣ ਤਾਂ ਸਾਹਮਣੇ ਮੁੰਡਾ ਕੁੱਟ ਰਿਹਾ ਸੀ ਜੀ, ਪਹਿਲਾਂ ਉਹਨੇ ਥੋੜ੍ਹਾ ਮਾਰਿਆ ਜੀ, ਉਹ ਤੋਂ ਬਾਅਦ ਜੀ ਇਹਨਾਂ ਦੇ ਮੂੰਹ 'ਚ ਨਾ ਪਿਸਤੌਲ ਵਗੈਰਾ ਸੀ ਜੀ ਉਹਨਾਂ ਦੇ ਹੱਥ 'ਚ, ਉਹ ਗਲਾਮੇ 'ਚ ਇਹਨਾਂ ਨੂੰ ਮੂੰਹ 'ਚ ਪਾ ਕੇ ਮੈਨੂੰ ਗਲਾਮੇ ਤੋਂ ਪਿੱਛੋਂ ਖਿੱਚ ਕੇ ਜੀ ਮੇਰੇ ਨਾਲ ਧੱਕਾਸ਼ਾਹੀ ਕੀਤੀ। ਫਿਰ ਇਹ ਤਾਂ ਇਹਨੂੰ ਕਹਿਣ ਲੱਗੇ ਕਿ ਹਾਂ ਵੀ ਜੇ ਮੈਨੂੰ ਧਮਕੀਆਂ ਦੇਣ ਲੱਗੇ ਵੀ ਜਦੋਂ ਵੀ ਮਿਲਦੇ ਸੀਗੇ। ਪਹਿਲਾਂ ਵੀ ਉਹਨਾਂ ਨੇ ਇਹ 'ਤੇ ਹਮਲਾ ਕੀਤਾ ਜੀ, ਫਿਰ ਦੂਸਰੀ ਵਾਰ ਫਿਰ ਹਮਲਾ ਕੀਤਾ। ਪਹਿਲੀ ਵਾਰ ਮੈਂ ਇਹਨਾਂ ਨੂੰ ਰੋਕਤਾ ਕਿ ਨਹੀਂ, ਆਪਣੇ ਬੱਚੇ ਛੋਟੇ ਨੇ, ਕੋਈ ਫਾਇਦਾ ਨਹੀਂ ਹੈਗਾ ਵੀ ਬਦਲਾ ਲੈਣਗੇ, ਕੋਈ ਉਹ ਨਹੀਂ। ਫਿਰ ਉਹਨਾਂ ਨੇ ਦੁਬਾਰਾ ਫਿਰ ਜੀ ਆ ਕੇ ਇਹ ਵੀ ਇੰਨੇ ਬੰਦਿਆਂ ਨੂੰ ਲੈ ਕੇ ਬਿਨਾਂ ਗੱਲ ਤੋਂ, ਬਿਨਾਂ ਉਹ ਤੋਂ ਕੋਈ ਦੱਸਿਆ ਨਹੀਂ, ਕੋਈ ਉਹ ਨਹੀਂ ਕੀਤਾ, ਆ ਕੇ ਹਮਲਾ ਕਰਤਾ ਜੀ। ਸਿੱਧਾ ਹੀ ਹਮਲਾ ਕਰਕੇ ਜੀ ਮੈਨੂੰ ਫਿਰ ਧਮਕੀ ਦੇਣ ਲੱਗੇ, ਨਾਲੇ ਗੰਦਾ ਇਸ਼ਾਰਾ ਕੀਤਾ ਜੀ। ਕਹਿੰਦੇ ਹਾਂ ਸਾਡੇ ਨਾਲ ਵੀ ਅਸੀਂ ਸਰਪੰਚ ਆ, ਸਾਡੀ ਉਹ ਕੁੜੀ ਹੈ ਨਾ ਵੀ ਵਿਗਾੜ ਦਿਓ ਸਾਡਾ, ਕੀ ਵਿਗਾੜੋਗੇ? ਅਤੇ ਮੈਨੂੰ ਕਹਿਣ ਲੱਗੇ ਕਿ ਅੱਜ ਤੈਨੇ ਆਵਾਜ਼ ਕੱਢੀ, ਤੈਨੇ ਕੁਛ ਵੀ ਕਿਹਾ ਸਾਡੇ ਖਿਲਾਫ ਵੀ ਅਸੀਂ ਤੇਰੇ ਬੱਚਿਆਂ ਨੂੰ ਵੀ ਮਾਰ ਦਾਂਗੇ। ਅਤੇ ਇਹਨਾਂ ਨੂੰ ਵੀ ਮਾਰਨ ਦੇ ਮਤਲਬ ਕਿ ਜਮੀ ਮਾਰ ਹੀ ਦਿੱਤਾ ਸੀ ਜੀ ਇੱਕ ਕਨੀ ਦਾ ਇਹਨਾਂ ਨੇ ਉਹਨਾਂ ਨੂੰ। ਬਸ ਮੇਰਾ ਤਾਂ ਇਹੀ ਹੋਇਆ ਜੀ ਵੀ ਵੀ ਸਾਨੂੰ ਇਨਸਾਫ ਮਿਲੇ, ਵੀ ਮੇਰਾ ਜਿੰਨਾ ਵੀ ਉਹ ਕਰਿਆ ਆ, ਨੁਕਸਾਨ ਕਰਿਆ, ਮੇਰਾ ਸਾਰਾ ਭਰਪਾਈ ਕਰਨ ਜੀ।
ਹਾਂ, ਨੁਕਸਾਨ ਕਿੰਨਾ ਕੁ ਹੋਇਆ ਜੀ ਰਾਤ?
ਮੇਰਾ ਬਹੁਤ ਨੁਕਸਾਨ ਹੋਇਆ ਜੀ। ਮੇਰਾ ਚਾਲੀ ਪੰਜਾਹ ਹਜ਼ਾਰ ਰੁਪਇਆ ਉਹਦੇ ਵਿੱਚ ਸੀਗਾ ਗੱਲੇ 'ਚ। ਗੱਡੀ ਸਾਨੇ ਗੱਡੀ ਲਿੱਤੀ ਸੀ ਜੀ ਨਵੀਂ, ਉਹ ਗੱਡੀ ਦੇ ਪੈਸੇ ਹੀ ਦੇਣੇ ਸੀ ਜੀ। ਕੱਲ੍ਹ ਭਾਈਆਂ ਨੇ ਆਉਣਾ ਸੀ, ਉਹ ਪੈਸੇ ਲੈ ਗਏ ਜੀ ਚੱਕ ਕੇ। ਫੋਨ ਮੇਰੇ ਬੱਚੇ ਦੇ ਹੱਥ 'ਚੋਂ ਖੋਹਿਆ ਜੀ। ਸਾਰਾ ਕੈਮਰੇ 'ਚ ਰਿਕਾਰਡ ਵੀ ਹੋ ਰਿਹਾ ਜੀ ਵੀ ਹਾਂ, ਅਤੇ ਜਿੰਨੇ ਵੀ ਉਹਦੇ ਸਾਹਮਣੇ ਸੀਗੇ ਸਭ ਨੇ ਦੇਖਿਆ ਜੀ। ਮੈਨੇ ਇੱਕ ਵਾਰੀ ਕਿਹਾ ਬਚਾ ਦਿਓ, ਬਚਾ ਦਿਓ, ਕੋਈ ਬਚਾਉਣ ਵਾਸਤੇ ਕਿ ਪੰਦਰਾਂ ਸੋਲਾਂ ਸੀ ਜੀ, ਸਾਰਿਆਂ ਦੇ ਕੋਲ ਹਥਿਆਰ ਸੀਗੇ ਹੱਥਾਂ 'ਚ ਜੀ ਬਹੁਤ ਜ਼ਿਆਦਾ।
ਪੁਲਿਸ ਨੇ ਰਿਪੋਰਟ ਕਰੀ ਇਸ ਸੰਬੰਧ ਵਿੱਚ?
ਹਾਂਜੀ, ਸਾਨੇ ਕੀਤੀ ਸੀ ਜੀ, ਉਰੇ ਤੋਂ ਗਈ ਹੈ ਜੀ।
ਸਰ, ਇੱਕ ਰਾਤ ਗੁਰੂ ਨਾਨਕ ਨਗਰ ਦੇ ਵਿੱਚ ਕੋਈ ਲੜਾਈ ਹੋਈ ਸੀ, ਕੀ ਮਸਲਾ, ਕੀ ਗੱਲ ਹੋਈ ਸੀ?
ਰਾਤ ਇੱਕ ਜਿਹੜੀ ਹੈਗੀ ਹੈਗੀ ਸਾਨੂੰ ਐਮ ਐਲ ਆਰ ਰਿਸੀਵ ਹੋਈ ਸੀਗੀ ਗੁਰਦੇਵ ਸਿੰਘ ਸਨ of ਰਘਬੀਰ ਸਿੰਘ ਦੀ, ਜਿੱਥੋਂ ਪਤਾ ਲੱਗਿਆ ਸੀ ਵੀ ਕੁਛ ਬੰਦਿਆਂ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਇਹਦੇ ਸੱਟਾਂ ਮਾਰੀਆਂ ਗਈਆਂ। ਜਿਸ ਤੋਂ ਬਾਅਦ ਜਿਹੜਾ ਹੈਗਾ ਅੱਜ ਇਹਦਾ ਬਿਆਨ ਲਿਖ ਕੇ ਅਸੀਂ ਜਿਹੜਾ ਹੈਗਾ ਰੈਲੇਵੈਂਟ ਸੈਕਸ਼ਨ ਦੇ under F I R register ਕਰਤੀ ਹੈਗੀ ਅਤੇ ਇਹਦੇ ਵਿੱਚੋਂ ਇੱਕ ਦੋਸ਼ੀ ਅਸੀਂ ਅਰੈਸਟ ਕਰ ਲਿਆ, ਬਾਕੀ ਦੇ ਰੇਡਸ ਕੀਤੇ ਜਾ ਰਹੇ ਨੇ ਅਤੇ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਵੇਗਾ।
ਸਰ, ਕੋਈ ਮੇਜਰ ਨੁਕਸਾਨ ਤਾਂ ਨਹੀਂ ਕੋਈ ਜ਼ਿਆਦਾ ਹੋਇਆ ਜੀ ਇਹਨਾਂ ਦੇ ਵਿੱਚ, ਲੜਾਈ ਦੇ ਵਿੱਚ?
ਨਹੀਂ, ਫਿਲਹਾਲ ਕੋਈ ਰਿਪੋਰਟਡ ਨਹੀਂ ਹੋਇਆ ਹੈਗਾ।
ਤਾਂ ਸਰ, ਭੰਨ ਤੋੜ ਵੀ ਕੀਤੀ ਹੈ ਕੋਈ ਦੁਕਾਨ ਦੀ?
ਹਾਂ, ਅਸੀਂ ਕੁਛ ਜਿਹੜੇ ਹੈਗੇ ਸੀ ਸੀ ਟੀ ਵੀ ਕੈਮਰੇ ਦੇ ਜਿਹੜੀਆਂ ਫੋਟੋਜ਼ ਖੰਗਾਲ ਰਹੇ ਹੈਗੇ ਅਤੇ ਚੈੱਕ ਕਰਕੇ ਜਿਹੜਾ ਹੈਗਾ ਗਾ ਜੋ ਸਫਾ ਮਿਸਲ 'ਤੇ ਹੋਊਗਾ, ਉਹ ਸਾਹਮਣੇ ਲਿਆਂਦਾ ਜਾਊਗਾ।